ਪਿਆਰ ਭਰੀ ਸਤਿ ਸ੍ਰੀ ਅਕਾਲ। ਕਿਸੇ ਨੇ ਐਡ ਲਾਉਣੀ ਤਾਂ ਵਾਲੇ ਪਾਸੇ ਨੰਬਰ ਚੱਲੀ ਜਾਂਦਾ ਪੋਸਟਰ ਦੇ, ਪੰਜ ਤੋਂ ਸੱਤ ਫੁੱਟ ਮੈਂ ਭੇਜ ਦਿਆ ਕਰੋ। Video like, share, comment, channel follow ਕਰ ਦਿਆ ਕਰੋ। ਆਪਾਂ ਲੈ ਕੇ ਆਏ ਆ ਸੱਤ ਟਰਾਲੇ ਇੱਕੇ ਵੀਰ ਦੇ ਤੇ ਬਾਰਾਂ ਫੁੱਟ, ਸੋਲਾਂ ਫੁੱਟ ਤੋਂ ਲੈ ਕੇ ਬਾਰਾਂ ਫੁੱਟ ਤਾਈਂ ਸਾਰੇ ਤਰ੍ਹਾਂ ਦੇ ਟਰਾਲੇ, ਮਹਿੰਗੇ ਵੀ ਆ, ਸਸਤੇ ਵੀ ਆ। ਤੇ ਵੀਡੀਓ ਸਾਰੀ ਵੇਖੋ, ਸਕਿੱਪ ਨਾ ਕਰਿਓ। ਸੋਲਾਂ ਸੱਤ ਟਰਾਲਾ, ਡਬਲ ਪੰਪ, ਜੈਕ ਵਾਲਾ ਟਰਾਲਾ ਇਹ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀਰ ਨਾਲ ਸੰਪਰਕ ਕਰ ਸਕਦੇ। ਸੇਲ ਦੇ ਮਾਲ 'ਚ ਆ। ਦਸ ਨੜੀਏ ਦੀ ਹੱਬ ਆ ਤੇ ਦਸ ਇੰਚੀ ਗਾਡਰ ਹੈ ਇਹਦੇ ਤੇ ਥੱਲੇ ਵਾਲੀ ਚਾਸੀ ਤੇ ਵੀਹ ਬਾਈ ਦੇ ਬੈਰਿੰਗਾਂ, ਤਿੰਨ ਫੁੱਟ ਬੈੱਡ ਆ, ਪਲਾਜੋ ਕੱਟ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀਰ ਨਾਲ ਸੰਪਰਕ ਕਰ ਸਕਦੇ। ਵਧੀਆ ਟਰਾਲਾ, ਹੈਵੀ ਤੋਂ ਭਾਰਾ ਟਰਾਲਾ ਬਣਿਆ ਵਾ। ਲਾਈਟਾਂ ਲੱਗੀਆਂ, ਬੇਲਚੇ ਲੱਗੇ, ਵੀਲ ਕਵਰ ਪਏ, ਪੂਰੇ ਮੋਡੀਫਾਈ ਟਰਾਲਾ। ਪੂਰੀ ਹੁੱਕ ਪੂਰੀ ਭਾਰੀ ਲੱਗੀ ਹੈ, ਮਗਰਲੇ ਪਾਸੇ ਮੋਟੀ ਲੱਗੀ ਹੈ ਥੋੜ੍ਹੀ ਕਹਿਣਾ ਸੀ। ਛਪੰਜਾ ਇੰਚ ਮੱਛੀ ਹੁੱਕ, ਕਿੱਥੇ ਗੁੱਲਾ ਪੈਂਦਾ ਚਾਰ ਇੰਚੀ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀਰ ਨਾਲ ਸੰਪਰਕ ਕਰ ਸਕਦੇ ਆ। ਮਾਲਕ ਵੀ ਦਾ ਨੰਬਰ ਉੱਤੇ ਚੱਲੀ ਆ, ਸੋਲਾਂ ਸੱਤ ਡਬਲ ਪੰਪ। ਤੇ ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀਰ ਨਾਲ ਸੰਪਰਕ ਕਰ ਸਕਦੇ। ਜ਼ਿਲ੍ਹਾ ਫਰੀਦਕੋਟ, ਇੱਕੇ ਵੀਰ ਦੇ ਸੱਤ ਟਰਾਲੇ ਆ, ਫਰੀਦਕੋਟ ਦੇ ਵਿੱਚ ਖੜ੍ਹੇ ਆ ਟਰਾਲੇ ਇਹ, ਤੇ ਮਹਿੰਗੇ ਵੀ ਆ, ਸਸਤੇ ਵੀ ਆ। ਵੀਡੀਓ ਸਾਰੀ ਵੇਖੋ, ਸਕਿੱਪ ਨਾ ਕਰਿਓ। ਆਪਾਂ ਰੇਟ ਦੀ ਗੱਲ ਕਰੀਏ, ਰੇਟ ਹੈਗਾ ਤਿੰਨ ਲੱਖ ਤੇ ਪੰਦਰਾਂ ਹਜ਼ਾਰ। ਕਿਹੜਾ ਪੰਜਾਂ ਬੰਦਿਆਂ ਨੂੰ ਵੀਡੀਓ ਸ਼ੇਅਰ ਕਰਕੇ ਜਾਊ, ਚੈਨਲ ਫੋਲੋ ਕਰਕੇ ਜਾਊ, ਪੰਜ ਹਜ਼ਾਰ ਰੁਪਈਆ ਲੈਸ ਕਰ ਦੇਣਗੇ। ਛਪੰਜਾ ਇੰਚ ਮੱਛੀ ਹੁੱਕ ਆ, ਰੱਸੇ ਕਸਣ ਵਾਲਾ ਵੀ ਲੱਗਿਆ, ਗੱਠੇ ਕਰਨ ਵਾਲਾ ਵੀ ਲੱਗਿਆ, ਵੱਡਾ ਟੂਲ ਬਾਕਸ ਲੱਗਿਆ ਤੇ ਪੂਰਾ ਵਧੀਆ ਟਰਾਲਾ। ਵੀਡੀਓ ਸਾਰੀ ਵੇਖੋ, ਸਕਿੱਪ। ਦੋ ਹਜ਼ਾਰ ਪੱਚੀ ਮਾਡਲ ਟਰਾਲਾ ਇਹ ਆ, ਚੌਦਾਂ ਫੁੱਟਾ, ਚੌਦਾਂ ਸੱਤ ਦਾ, ਡਬਲ ਪੰਪ, ਛਪੰਜਾ ਇੰਚ ਮੱਛੀ ਹੁੱਕ, ਕਿਤੇ ਗੁੱਲਾ ਪੈਂਦਾ ਚਾਰ ਇੰਚੀ, ਪਲਾਜੋ ਕੱਟ, ਬੈੱਡ ਤਿੰਨ ਫੁੱਟ, ਲਾਈਟਾਂ ਲੱਗੀਆਂ, ਮੋਟੀ ਹੁੱਕ ਲੱਗੀ ਮਗਰਲੇ ਪਾਸੇ, ਰੱਸੇ ਕਸਣ ਵਾਲਾ ਵੀ ਲੱਗਿਆ, ਇਕੱਠੇ ਕਰਨ ਵਾਲਾ ਵੀ ਲੱਗਿਆ। ਫੁੱਲ ਮੋਡੀਫਾਈ ਟਰਾਲਾ। ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦੇ ਆ। ਪੱਚੀ ਕੁਇੰਟਲ ਦਾ ਟਰਾਲਾ ਤੇ ਏਰੀਆ ਫਰੀਦਕੋਟ। ਦਸ ਨੇ ਰੇਲ ਦਾ ਹਿੱਸਾ, ਵੀਹ ਬਾਈ ਦੇ ਬੈਰਿੰਗ, ਤਿੰਨ ਫੁੱਟ ਬੈੱਡ ਵੀ ਤੇ ਤੇ ਦੋ ਫੁੱਟ ਵਾੜ, ਦਸ ਇੰਚੀ ਗਾਡਰ ਦਾ ਨੜੀ ਹੱਬ, ਵੀਹ ਬਾਈ ਦੇ ਬੈਰਿੰਗ, ਪੂਰਾ ਮੋਡੀਫਾਈ ਟਰਾਲਾ, ਛਪੰਜਾ ਇੰਚ ਮੱਛੀ ਹੁੱਕ। ਰੇਟ ਹੈਗਾ ਦੋ ਲੱਖ ਤੇ ਚਾਲੀ ਹਜ਼ਾਰ ਰੁਪਈਆ। ਕਿਹੜਾ ਪੰਜਾਂ ਬੰਦਿਆਂ ਨੇ ਵੀਡੀਓ ਸ਼ੇਅਰ ਕਰਕੇ ਜੋ, ਚੈਨਲ ਫੋਲੋ ਕਰਕੇ ਜੋ, ਪੰਜ ਹਜ਼ਾਰ ਰੁਪਈਆ ਲੈਸ ਕਰ ਦੇਣਗੇ। ਹੋਰ ਵੀ ਤੁਹਾਡਾ ਮਾਣ ਤਾਣ ਕਰਨਗੇ ਜਿਹੜਾ ਆਪਣੀ ਵੀਡੀਓ ਸ਼ੇਅਰ ਕਰਕੇ ਜਾਊਗਾ। ਤੇ ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀ ਸੰਪਰਕ ਕਰ ਸਕਦੇ ਆ। ਵੱਡਾ ਟੂਲ ਬਾਕਸ ਲੱਗਿਆ। ਅੱਗੇ ਤੇਰਾਂ ਫੁੱਟਾ ਟਰਾਲਾ, ਤੇਰਾਂ ਸਾਢੇ ਛੇ ਦਾ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀ ਸੰਪਰਕ ਕਰ ਸਕਦੇ। ਦਸ ਇੰਚੀ ਗਾਡਰ, ਛਪੰਜਾ ਇੰਚ ਮੱਛੀ ਹੁੱਕ 'ਚ ਤੇ ਕਿੱਥੇ ਗੁੱਲਾ ਪਾਉਂਦੇ ਤਿੰਨ ਇੰਚੀ ਬੈੱਡ। ਫੋਨ ਲਾ ਕੇ ਪੁੱਛ ਸਕਦੇ ਆ, ਇਹਦਾ ਬੈੱਡ ਦੱਸਿਆ ਨਹੀਂ। ਤੇ ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀ ਸੰਪਰਕ ਕਰ ਸਕਦੇ। ਸਿੰਗਲ ਪੰਪ 'ਚ ਆ ਤੇ ਦਸ ਇੰਚੀ ਗਾਡਰ, ਪੰਜ ਇੰਚੀ ਹਿੱਸਾ ਤੇ ਟਾਇਰ ਚੰਗੇ ਪਏ ਵੇ ਆ ਤੇ ਵਧੀਆ ਟਰਾਲਾ ਤੇ ਭਾਰਾ ਟਰਾਲਾ ਪੂਰਾ ਤੇ ਪੂਰਾ ਸੈਂਟਰ 'ਚ ਮਤਲਬ ਬਣਿਆ ਵੀ, ਫਰਸ਼ ਪੂਰੀ ਸਾਫ਼ ਆ। ਰੇਟ ਦੀ ਗੱਲ ਕਰੀਏ ਆਪਾਂ, ਰੇਟ ਹੈਗਾ ਇਹਦਾ ਇੱਕ ਲੱਖ ਤੇ ਪਝੱਤਰ ਹਜ਼ਾਰ ਰੁਪਈਏ 'ਚ, ਇੱਕ ਲੱਖ ਤੇ ਪਝੱਤਰ ਹਜ਼ਾਰ ਰੁਪਈਆ ਰੇਟ ਆ। ਕਿਹੜਾ ਪੰਜਾਂ ਬੰਦੇ ਨੂੰ ਵੀਡੀਓ ਸ਼ੇਅਰ ਕਰਕੇ ਜਾਊ, ਚੈਨਲ ਫੋਲੋ ਕਰਕੇ ਜਾਊ, ਪੰਜ ਹਜ਼ਾਰ ਰੁਪਈਆ ਲੈਸ ਕਰ ਦੇਣਗੇ। ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ। ਕੋਕਾ ਪੀ ਟਰਾਲਾ ਹੈਵੀ ਤੋਂ ਭਾਰਾ ਤੇ ਤੇਰਾਂ ਸੱਤ ਦਾ। ਵੀਡੀਓ ਸਾਰੀ ਵੇਖੋ, ਸਕਿੱਪ ਨਾ ਕਰਿਓ, ਲਾਈਕ ਸ਼ੇਅਰ। ਬਾਰਾਂ ਫੁੱਟਾ ਟਰਾਲਾ ਬਾਰਾਂ ਸਾਢੇ ਛੇ ਦਾ, ਦਸ ਇੰਚੀ ਗਾਡਰ ਆ, ਦਸ ਨੜੀ ਹੱਬ ਆ, ਪੰਜ ਇੰਚੀ ਹਿੱਸਾ ਤੇ ਤਿੰਨ ਫੁੱਟ ਬੈੱਡ, ਦੋ ਫੁੱਟ ਵਾੜ, ਛਪੰਜਾ ਇੰਚ ਮੱਛੀ ਹੁੱਕ ਤੇ ਗੁੱਲਾ ਬਣ ਚਾਰ ਇੰਚੀ। ਹੈਵੀ ਤੋਂ ਭਾਰਾ ਟਰਾਲਾ ਬਣਿਆ ਵਾ, ਦੋ ਹਜ਼ਾਰ ਪੱਚੀ ਮਾਡਲ ਆ, ਕੱਲ੍ਹ ਪਰਸੋਂ ਹੀ ਲਿਆਏ ਆ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀ ਸੰਪਰਕ ਕਰ ਸਕਦੇ ਆ। ਤੇ ਪੂਰਾ ਨਿੱਘਾ ਟਰਾਲਾ ਬਣਿਆ ਵਾ ਬਾਰਾਂ ਸਾਢੇ ਛੇ ਦਾ। ਤੇ ਆਪਾਂ ਕੋਕਾ ਪੀ ਟਰਾਲਾ ਤੇ ਚੰਗੇ ਟਾਇਰ ਆ ਤੇ ਬਿਨਾਂ ਕੱਟ ਤੋਂ ਪੂਰੇ ਸਾਫ ਟਰਾਲਾ, ਪੱਚੀ ਪੈਸੇ ਤੀਹ ਪੈਸੇ ਟਾਇਰ ਆ, ਚਾਲੀ ਪੈਸੇ ਤੇ ਦਸ ਨੜੀ ਹੱਬ 'ਚ। ਇਹ ਰੇਟ ਦੀ ਗੱਲ ਕਰੀਏ ਆਪਾਂ, ਰੇਟ ਹੈਗਾ ਇਹਦਾ ਇੱਕ ਲੱਖ ਤੇ ਸੱਤਰ ਹਜ਼ਾਰ ਰੁਪਈਆ। ਕਿਹੜਾ ਪੰਜਾਂ ਬੰਦਿਆਂ ਨੂੰ ਵੀਡੀਓ ਸ਼ੇਅਰ ਕਰਕੇ ਜਾਊ, ਚੈਨਲ ਫੋਲੋ ਕਰਕੇ ਜਾਊ, ਪੰਜ ਹਜ਼ਾਰ ਰੁਪਈਆ ਲੈਸ ਕਰ ਦੇਣਗੇ। ਕਿਹੜਾ ਸ਼ੇਅਰ ਕਰਕੇ ਜਾਊਗਾ, ਹੋਰ ਵੀ ਤੁਹਾਡਾ ਮਾਣ ਤਾਣ ਕਰੂਣਗੇ। ਤੇ ਕੋਕਾ ਪੀ ਟਰਾਲਾ ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀ ਸੰਪਰਕ ਕਰ ਸਕਦੇ। ਵੀਡੀਓ ਸਾਰੀ। ਚੌਦਾਂ ਸੱਤ ਟਰਾਲਾ ਤੇ ਤਿੰਨ ਫੁੱਟ ਬੈੱਡ, ਦੋ ਫੁੱਟ ਵਾੜ, ਜਾਲੀ ਲੱਗੀ ਵੀ ਆ ਤੇ ਪੂਰਾ ਵਧੀਆ ਟਰਾਲਾ, ਥੋੜ੍ਹਾ ਜਿਹਾ ਚੱਲਿਆ ਵਾ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀ ਸੰਪਰਕ ਕਰ ਸਕਦੇ। ਚੌਦਾਂ ਸੱਤ ਦਾ ਤੇ ਪੰਜ ਇੰਚੀ ਹਿੱਸਾ, ਅੱਠ ਇੰਚੀ ਗਾਡਰ ਤੇ ਸਿੰਗਲ ਪੰਪ ਤੇ ਚਾਰ ਇੰਚੀ ਬੱਤੇ, ਤਿੰਨ ਫੁੱਟ ਬੈੱਡ, ਦੋ ਫੁੱਟ ਵਾੜ ਤੇ ਕੋਕਾ ਪੀ ਟਰਾਲਾ। ਇਹਦਾ ਰੇਟ ਫੋਨ 'ਤੇ ਕਰ ਸਕਦੇ, ਰੇਟ ਦੱਸਿਆ ਨਹੀਂ। ਸਾਰੀ ਜਾਣਕਾਰੀ ਫਰਸ਼ ਪੂਰੀ ਸਾਫ਼ ਪਈ ਆ, ਜਾਲੀ ਮਗਰ ਵੀ ਲੱਗੀ ਬੈੱਡ ਦੇ, ਉਹ ਵਿੱਚ ਰੱਖੀ ਪਈ ਆ। ਤੇ ਅੱਠ ਨੜੀ ਹੱਬ ਤੇ ਚਾਰ ਇੰਚੀ ਹਿੱਸਾ ਤੇ ਪੰਜ ਇੰਚੀ, ਸੌਰੀ ਵੀਰੇ। ਤੇ ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀ ਸੰਪਰਕ ਕਰ ਸਕਦੇ ਆ। ਜ਼ਿਲ੍ਹਾ ਫਰੀਦਕੋਟ ਦੇ ਵਿੱਚ ਖੜ੍ਹਾ, ਸਾਰੇ ਉਹਨਾਂ ਦੇ ਹੀ ਟਰਾਲੇ ਗੱਲ ਮੁੱਕੋ। ਡਬਲ ਪੰਪ ਤੇ ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀ ਸੰਪਰਕ ਕਰ ਸਕਦੇ ਆ। ਕੋਕਾ ਪੀ ਟਰਾਲਾ ਹੈਵੀ ਤੋਂ ਭਾਰਾ ਟਰਾਲਾ ਬਣਿਆ ਵਾ ਤੇ ਇਹ ਮੱਛੀ ਹੁੱਕ 'ਚ ਨਹੀਂ, ਬਿਨਾਂ ਮੱਛੀ ਹੁੱਕ ਤੋਂ ਆ। ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ ਆ। ਹੈਵੀ ਤੋਂ ਭਾਰਾ ਟਰਾਲਾ ਬਣਿਆ। ਚੌਦਾਂ ਸੱਤ ਟਰਾਲਾ ਇਹ ਆ, ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀ ਸੰਪਰਕ ਕਰ ਸਕਦਾ। ਥੋੜ੍ਹਾ ਚੱਲਿਆ ਵਾ ਟਰਾਲਾ ਇਹ ਤੇ ਗਲਿਆ ਸੜਿਆ ਕਿਤੋਂ ਨਹੀਂ, ਤਿੰਨ ਫੁੱਟ ਬੈੱਡ, ਦੋ ਫੁੱਟ ਵਾੜ ਤੇ ਪੂਰਾ ਵਧੀਆ ਟਰਾਲਾ, ਦਸ ਇੰਚੀ ਗਾਡਰਾਂ 'ਚ ਆ ਇਹ ਤੇ ਦਸ ਨੜੀ ਹੱਬ 'ਚ ਆ।
ਤੇ ਪੂਰਾ ਭਾਰਾ ਟਰਾਲਾ ਇਹ, ਥੋੜ੍ਹਾ ਪੁਰਾਣੇ ਰਿਵਾਜ ਦਾ ਬਣਿਆ ਵਾ, ਹੁਣ ਤਾਂ ਹੌਲੀ ਬਣਦੇ ਆ ਨਾ। ਤੇ ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀਰ ਸੰਪਰਕ, ਵੱਡਾ ਟੂਲ ਬਾਕਸ ਤੇ ਪੰਪ ਲੱਗਿਆ ਵਾ ਤੇ ਕਿਸੇ ਵੀ ਤੇ ਵਧੀਆ ਚੰਗੇ ਟਾਇਰ ਆ ਤੇ ਜ਼ਿਲ੍ਹਾ ਫਰੀਦਕੋਟ ਉੱਥੇ ਹੀ ਖੜ੍ਹਾ ਇਹ ਤੇ ਸੱਤ ਚੌਦਾਂ ਸੱਤ ਦਾ ਤੇ ਪੂਰਾ ਵਧੀਆ ਟਰਾਲਾ। ਤੇ ਆਪਾਂ ਰੇਟ ਦੀ ਗੱਲ ਕਰੀਏ, ਰੇਟ ਹੈਗਾ ਇਹਦੇ 'ਚ ਇਹਦਾ ਇੱਕ ਦੋ ਲੱਖ ਤੇ ਅਠਾਈ ਹਜ਼ਾਰ ਰੁਪਈਆ ਰੇਟ ਆ, ਦੋ ਲੱਖ ਅਠਾਈ ਹਜ਼ਾਰ। ਕਿਹੜਾ ਪੰਜਾਂ ਬੰਦਿਆਂ ਨੇ ਵੀਡੀਓ ਸ਼ੇਅਰ ਕਰਕੇ ਜੋ ਚੈਨਲ ਫੋਲੋ ਕਰਕੇ ਜੋ ਪੰਜ ਹਜ਼ਾਰ ਰੁਪਈਆ ਲੈਸ ਕਰ ਦੇਣਗੇ। ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ। ਕੋਕਾ ਵੀ ਟਰਾਲਾ ਹੈਵੀ ਤੇ ਭਾਰਾ ਟਰਾਲਾ ਬਣਿਆ ਵਾ, ਚੌਦਾਂ ਸੱਤ ਦਾ, ਮਾਲਕ ਵੀ ਦਾ ਨੰਬਰ ਉੱਤੇ ਚੱਲੀ ਆ, ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ। ਚੌਦਾਂ ਸੱਤ ਟਰਾਲਾ, ਚੌਦਾਂ ਸੱਤ ਟਰਾਲਾ ਤੇ ਡਬਲ ਪੰਪ 'ਚ ਜੈਕ ਲੱਗਾ ਡਬਲ, ਦਸ ਇੰਚੀ ਗਾਡਰ ਆ, ਦਸ ਨੜੀ ਹੱਬ ਆ, ਰੇਲ ਦਾ ਹਿੱਸਾ ਵੀਹ ਬਾਈ ਦੇ ਬੈਰਿੰਗ, ਤਿੰਨ ਫੁੱਟ ਬੈੱਡ ਆ, ਦੋ ਫੁੱਟ ਵਾੜ ਆ, ਪਲਾਜੋ ਕੱਟ ਬੈੱਡ ਆ, ਛਪੰਜਾ ਇੰਚ ਮੱਛੀ ਹੁੱਕ, ਕਿਤੇ ਗੁੱਲਾ ਪੈਂਦਾ ਚਾਰ ਇੰਚੀ ਆ। ਦੋ ਹਜ਼ਾਰ ਪੱਚੀ ਮਾਡਲ ਟਰਾਲਾ ਤੇ ਹੈਵੀ ਤੋਂ ਭਾਰਾ ਟਰਾਲਾ ਬਣੇ, ਚਾਰ ਇੰਚੀ ਥੱਲੇ ਵਾਲੇ ਬੱਤੇ, ਚੰਗੇ ਟਾਇਰ, ਪੰਜਾਹ ਸੱਠ ਪੈਸੇ ਤੇ ਮਾਲਕ ਵੀ ਦਾ ਨੰਬਰ ਉੱਤੇ ਚੱਲੀ ਜਾਂਦਾ, ਦਸ ਨੜੀ ਹੱਬ 'ਚ ਆ। ਰੇਟ ਦੀ ਗੱਲ ਕਰੀਏ ਆਪਾਂ, ਰੇਟ ਹੈਗਾ ਇਹਦਾ, ਕੋਕਾ ਵੀ ਟਰਾਲਾ ਜ਼ਿਲ੍ਹਾ ਫਰੀਦਕੋਟ ਦੇ ਵਿੱਚ ਖੜ੍ਹੇ ਆ ਸਾਰੇ ਟਰਾਲੇ ਇਹ ਤੇ ਕਿਸੇ ਵੀਰ ਭਾਈ ਨੇ ਲੈਣੇ ਹੋਣ ਵੀ ਤਾਂ ਸੰਪਰਕ ਕਰ ਸਕਦੇ ਆ। AULAKH FARM ਦੇ ਨਾਂ 'ਤੇ ਆਪਾਂ ਫੇਸਬੁੱਕ ਬਣਾਈ ਆ, ਵੀਰ ਬਣ ਕੇ ਜ਼ਰੂਰ ਫੋਲੋ ਕਰਿਓ ਸਾਰੇ ਜਾਣੇ ਤੇ video like, share, comment, channel follow ਕਰ ਦਿਓ। ਰੇਟ ਦੀ ਗੱਲ ਕਰੀਏ, ਰੇਟ ਹੈਗਾ ਇਹਦਾ ਦੋ ਲੱਖ ਤੇ ਚਾਲੀ ਹਜ਼ਾਰ ਰੁਪਈਆ। ਕਿਹੜਾ ਪੰਜਾਂ ਬੰਦਿਆਂ ਨੇ ਵੀਡੀਓ ਸ਼ੇਅਰ ਕਰਕੇ ਜਾਊਗਾ, ਚੈਨਲ ਫੋਲੋ ਕਰਕੇ ਜਾਊਗਾ, ਪੰਜ ਹਜ਼ਾਰ ਰੁਪਈਆ ਲੈਸ ਕਰ ਦੇਣਗੇ। ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ ਆ। ਕੋਕਾ ਵੀ ਟਰਾਲਾ ਹੈਵੀ ਤੋਂ ਭਾਰਾ ਟਰਾਲਾ ਬਣਿਆ, ਮਾਲਕ ਵੀ ਦਾ ਨੰਬਰ ਉੱਤੇ ਚੱਲੀ ਜਾਂਦਾ, ਸਾਰੀ ਜਾਣਕਾਰੀ ਤੁਸੀਂ ਫੋਨ ਲਾ ਕੇ ਲੈ ਸਕਦੇ ਆ ਤੇ ਜ਼ਿਲ੍ਹਾ ਫਰੀਦਕੋਟ। Video like, share, comment, channel follow ਕਰਦੇ ਦੋ ਲੱਖ ਚਾਲੀ।